ਦੇ ਦਾਸਾਂ ਨੂੰ ਵੀ ਜੈ ਮਸੀਹ ਦੀ, ਆਈ ਹੋਈ ਕਲੀਸਿਆ ਨੂੰ ਵੀ ਜੈ ਮਸੀਹ ਦੀ। ਮੇਰਾ ਨਾਮ ਸ਼ੈਲੀ ਹੈ ਔਰ ਮੈਂ ਕੋਟ ਖਾਲਸਾ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਮੇਰੀ ਟੈਸਟਮਨੀ ਅਸਲ ਵਿੱਚ ਮੇਰੇ ਲਾਸਟ ਸੰਡੇ ਦੀ ਹੈ, ਪਰ ਮੈਂ ਟੈਸਟਮਨੀ ਨੂੰ ਨਹੀਂ ਦਿੱਤਾ। ਮੈਂ ਉਹਦੇ ਲਈ ਪਰਮੇਸ਼ਰ ਦੇ ਦਾਸ ਕੋਲੋਂ ਔਰ ਆਈ ਹੋਈ ਕਲੀਸਿਆ ਦੇ ਕੋਲੋਂ ਵੀ ਮਾਫੀ ਚਾਹੁੰਦੀ ਹਾਂ। ਲਾਸਟ ਸੰਡੇ ਪ੍ਰਭੂ ਦੇ ਦਾਸ ਨੇ ਪ੍ਰੋਫੈਸੀ ਕੀਤੀ ਸੀ ਕਿ ਕਿਸੇ ਦੇ ਧੌਣ ਦੇ ਵਿੱਚ ਦਰਦ ਆ, ਪੈਰਾਂ ਦੇ ਵਿੱਚ ਦਰਦ ਆ ਤੇ ਸਿਰ ਦੇ ਵਿੱਚ ਦਰਦ ਆ। ਪਰ ਮੈਂ ਉਹ ਪ੍ਰੋਫੈਸੀ ਨੂੰ ਆਪਣੇ ਲਈ ਰਿਸੀਵ ਕੀਤਾ ਸੀ, ਪਰ ਮੈਂ ਚੰਗੀ ਹੋ ਗਈ, ਪਰ ਮੈਂ ਗਵਾਹੀ ਨੂੰ ਨਹੀਂ ਦਿੱਤਾ। ਤੇ ਉਹ ਫਿਰ ਮੈਂ ਘਰ ਜਦੋਂ ਗਈ ਤੇ 2-3 ਦਿਨ ਮੈਂ ਠੀਕ ਰਹੀ। ਉਸ ਤੋਂ ਬਾਅਦ ਵਿੱਚ ਮੇਰੀ ਉਹ ਪ੍ਰੋਬਲਮ ਫਿਰ ਸਟਾਰਟ ਹੋ ਗਈ, ਇੰਨਾ ਜ਼ਿਆਦਾ ਸਟਾਰਟ ਹੋ ਗਈ ਕਿ ਮੇਰੇ ਪੈਰਾਂ ਵਿੱਚ ਸਵੈਲੋ ਹੋ ਗਈ ਔਰ ਬਹੁਤ ਜ਼ਿਆਦਾ ਦਰਦ ਰਹਿਣਾ ਸਟਾਰਟ ਹੋ ਗਿਆ ਤੇ ਮੇਰੇ ਕੋਲ ਤੁਰਿਆ ਵੀ ਨਹੀਂ ਸੀ ਜਾਂਦਾ। ਫਿਰ ਮੈਂ ਪ੍ਰਭੂ ਦੇ ਦਾਸ ਨੂੰ ਕਾਲ ਕੀਤੀ ਤੇ ਉਹਨਾਂ ਦੇ ਕੋਲੋਂ ਪ੍ਰਾਰਥਨਾ ਕਰਵਾਈ ਤੇ ਪਰਮੇਸ਼ਰ ਨੇ ਮੈਨੂੰ ਚੰਗਿਆ ਕੀਤਾ। ਔਰ ਪਰਮੇਸ਼ਰ ਦੇ ਦਾਸ ਨੇ ਮੈਨੂੰ ਇਹੀ ਕਿਹਾ ਕਿ ਤੁਸੀਂ ਮਾਫੀ ਨੂੰ ਮੰਗ ਲਓ ਤੇ ਤੁਸੀਂ ਹੁਣੇ ਚੰਗੇ ਹੋ ਜਾਓਗੇ। ਤੇ ਮੈਂ ਆਪਣੀ ਗਲਤੀ ਨੂੰ, ਆਪਣੇ ਗੁਨਾਹ ਨੂੰ ਮੰਗਿਆ ਕਿ ਮੈਂ ਟੈਸਟਮਨੀ ਨੂੰ ਨਹੀਂ ਦਿੱਤਾ ਤੇ ਉਹਦੇ ਕਾਰਨ ਮੇਰੇ ਡਬਲ ਜਿਹੜੀ ਹੈ ਕੰਮ ਹੋ ਗਿਆ, ਇਸ ਕਰਕੇ ਮੇਰੀ ਦਰਦ ਜਿਹੜੀ ਜ਼ਿਆਦਾ ਵੱਧ ਗਈ। ਪਰ ਮੈਂ ਉਸ ਟਾਈਮ ਮੈਂ ਗਲਤੀ ਨੂੰ ਮੰਨਿਆ, ਖੁਦਾ ਨੇ ਮੈਨੂੰ ਚੰਗਿਆ ਕੀਤਾ। ਮੈਂ ਇਸ ਵੱਡੀ ਚੰਗਿਆਈ ਦੇ ਲਈ, ਵੱਡੇ ਛੁਟਕਾਰੇ ਦੇ ਲਈ ਪਰਮੇਸ਼ਰ ਦੇ ਦਾਸ ਦਾ ਔਰ ਪਰਮੇਸ਼ਰ ਦੇ ਸਭ ਲੋਕਾਂ ਦਾ ਮੈਂ ਧੰਨਵਾਦ ਕਰਦੀ ਹਾਂ। ਸਭ ਨੂੰ ਜੈ ਮਸੀਹ ਦੀ।